ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਆਪਾਂ ਦੂਜੀ ਵੀਡੀਓ ਬਣਾਉਣ ਲੱਗੇ ਆ ਬਾਈ ਜੀ, ਕਿਉਂਕਿ 6-7 ਮਿੰਟ ਤੋਂ ਵੱਧ ਵੀਡੀਓ ਬਣਦੀ ਨਹੀਂਗੀ ਬਾਈ ਜੀ। 25 ਫਰਵਰੀ 2025 ਨੂੰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਹੈਗੇ। ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ ਫੋਲੋ ਨਹੀਂ ਕੀਤਾ ਹੈਗਾ, ਲਾਈਕ ਫੋਲੋ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਪਡੇਟਸ ਪਹੁੰਚਦੀਆਂ ਰਹਿਣ। ਤੇ ਵੀਡੀਓ ਅਖੀਰ ਤੱਕ ਦੇਖਣੀ ਹੈ ਤੁਸੀਂ ਆਰਾਮ ਨਾਲ, ਅਖੀਰ ਤੱਕ ਦੇਖ ਕੇ ਤੁਹਾਨੂੰ ਟਰੈਕਟਰ ਦੇ ਮਾਲਕਾਂ ਦੇ ਨੰਬਰ ਵੀ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਸੀਂ ਖੱਜਲ ਖੁਆਰੀ ਤੋਂ ਬਚ ਕੇ ਸਿੱਧਾ ਆ ਕੇ ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਤੁਸੀਂ ਚੀਜ਼ ਨੂੰ ਖਰੀਦ ਸਕੋ। ਆਜੋ ਸ਼ੁਰੂ ਕਰਦੇ ਆ ਤੇ ਦਿਖਾਉਣੇ ਆ ਆਪਾਂ ਤੁਹਾਨੂੰ ਟਰੈਕਟਰ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਜੀ। ਟਰੈਕਟਰ EPI 60, EPI 60 ਹੈ। ਫਾਰਮ ਟਰੈਕ EPI 60 tractor ਹੈਗਾ। ਟਰੈਕਟਰ ਦੇ ਟਾਇਰ ਹੈਗਾ 75 ਤੋਂ 80 ਪੈਸੇ, ਚੰਗਾ ਟਰੈਕਟਰ ਹੈਗਾ ਭਰਾ ਦਾ। ਆਪਾਂ ਇਹਦਾ ਟਰੈਕਟਰ ਦਾ ਰੇਟ ਰੱਖਿਆ ਹੈ 4,15,000, ਹਰਿਆਣਾ ਨੰਬਰ ਹੈ। ਬਾਈ ਨਾਲ ਤੁਹਾਨੂੰ ਗੱਲ ਕਰਾਉਣ ਦੀ ਤੁਹਾਡੀ ਕੋਸ਼ਿਸ਼ ਕਰਾਂਗੇ ਆਪਾਂ। ਵੀਡੀਓ ਚੰਗੀ ਤਰ੍ਹਾਂ ਦੇਖ ਕੇ ਚੰਗੀ ਲੱਗੇ ਤਾਂ ਨਾਲ ਦੀ ਨਾਲ ਚਲਦੀ ਚਲਦੀ ਨੂੰ ਸ਼ੇਅਰ ਕਰੀ ਚੱਲਿਓ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ ਜੀ। ਜਿਹੜੇ ਟਾਇਰ ਨੇ, ਟਾਇਰ ਹੈਗੇ ਨੇ 70 ਤੋਂ 75 ਪੈਸੇ ਟਰੈਕਟਰ ਦੇ। ਮਰਾੜਾ ਮਰੂੜਾ ਦਾ ਸਾਫ਼ ਹੈ। ਕੀ ਕਹਿਣਾ, 1-2% ਮਾੜੀ ਮੋਟੀ ਟੱਚਿੰਗ ਹੋਈ ਹੋਵੇ, ਬਾਈ ਕਹਿੰਦਾ ਬੰਪਰ ਬੁੰਪਰ ਦਾ, ਬਾਕੀ ਸਾਰਾ ਓਰੀਜਨਲ ਟਰੈਕਟਰ ਹੈ। ਅੱਗੇ ਆ ਜਾਂਦਾ 3630 ਸੁਪਰ, 3630 ਸੁਪਰ ਹੈ ਜੀ, 2012 ਮਾਡਲ ਟਰੈਕਟਰ ਹੈਗਾ। ਇਹਦਾ ਟਰੈਕਟਰ ਦਾ ਰੇਟ ਹੈਗਾ 4,30,000 ਰੁਪਿਆ, 4,30,000 ਰੁਪਿਆ ਰੇਟ ਹੈ। 70 ਕੁ ਪੈਸੇ ਟਰੈਕਟਰ ਦੇ ਟਾਇਰ ਹੈ ਜੀ। ਅੱਗੇ ਬਾਈ ਗੁਰਦੀਪ ਦੇ ਟਰੈਕਟਰ ਹੈਗਾ 3630, ਇਹ ਵੀ ਪਲੱਸ ਵਾਲਾ ਟਰੈਕਟਰ ਹੈ, 2012 ਮਾਡਲ ਟਰੈਕਟਰ ਹੈ ਜੀ। ਟਰੈਕਟਰ ਦਾ ਰੇਟ ਹੈਗਾ 4,35,000। ਇਹਨਾਂ ਦੇ ਟਰੈਕਟਰ ਸਾਰੇ ਆਪਾਂ ਟਰੈਕਟਰ ਦਿਖਾਵਾਂਗੇ। ਪਹਿਲਾਂ ਬਾਈ ਦਾ ਫੋਨ ਨੰਬਰ ਲੈ ਲਓ। ਹਾਂਜੀ ਬਾਈ, ਕੀ ਹਾਲ ਹੈ ਜੀ ਗੁਰਦੀਪ?
ਠੀਕ ਹੈ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਗੁਰਦੀਪ, ਤੇਰਾ ਫੋਨ ਨੰਬਰ ਬੋਲੀਂ ਵੀਰੇ।
94630।
94630।
80048।
80048, 94630 80048 ਤੇ ਫੋਨ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਬਾਈ ਦਾ। ਆਪਾਂ ਦੂਜੇ ਦਾ ਟਰੈਕਟਰ ਫਾਰਮ ਟਰੈਕ 60 ਵਾਲੇ ਦਾ ਨੰਬਰ ਵੀ ਤੁਹਾਨੂੰ ਬੋਲਦੇ ਹਾਂ। ਆਹ ਫਾਰਮ ਟਰੈਕ 60 ਤੇ 3630 ਜਿਹੜਾ ਤੁਹਾਨੂੰ EPI ਦਿਖਾਇਆ ਸੀ ਬਾਈ ਦਾ। ਬਾਈ, ਤੇਰਾ ਨਾਮ ਦੱਸੀਂ ਪਹਿਲਾਂ।
ਮੇਰਾ ਨਾਮ ਜਸਵੀਰ ਸਿੰਘ ਜੀ।
ਜਸਵੀਰ ਸਿੰਘ, ਕਿਹੜਾ ਪਿੰਡ ਆ ਭਰਾ?
ਪਿੰਡ ਹੁਸਨਰ, ਨੇੜੇ ਗਿੱਦੜਬਾਹਾ ਵਿੱਚ ਹੀ ਹੈ ਜੀ।
ਹੁਸਨਰ।
ਹਾਂਜੀ, ਹੁਸਨਰ ਜੀ, ਹਾਂਜੀ।
ਹੁਸਨਰ ਪਿੰਡ ਆ ਬਾਈ ਦਾ, ਜਸਵੀਰ ਸਿੰਘ ਨਾਂ ਹੈ, ਗਿੱਦੜਬਾਹੇ ਦੇ ਕੋਲੇ ਪਿੰਡ ਆ ਨਾ?
ਹਾਂਜੀ।
ਤੇ ਬਾਈ ਫੋਨ ਨੰਬਰ ਬੋਲੋ ਤੁਹਾਡਾ।
98776 79722।
98776।
79722।
79722 ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਕੋਲ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਬਾਈ, ਆ 3630 ਕਿੰਨੇ ਦਾ ਦੇਣਾ?
ਦੇ ਦਾਂਗੇ ਵੀਰੇ 3 ਲੱਖ ਤੇ 80 ਹਜ਼ਾਰ ਦਾ।
3,80,000 ਦਾ। ਤੇ ਜਿਹੜਾ 60 EPI ਹੈ?
ਉਹ ਦੇ ਦਾਂਗੇ 380 ਦਾ ਵੀਰੇ।
380 ਦਾ।
ਹਾਂ।
ਬਾਈ ਜੇ ਕੋਈ ਚੰਗਾ ਲੱਗੇ ਤਾਂ ਬਾਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਹ 60 ਵੀ ਤੁਹਾਡਾ?
ਨਹੀਂ ਜੀ, ਨਹੀਂ।
ਠੀਕ ਹੈ ਬਾਈ ਜੀ। ਅੱਗੇ ਆਂਦਾ ਫਾਰਮ ਟਰੈਕ 60 EPI T20 classic, 2017 model ਹੈ, ਪੰਜਾਬ ਨੰਬਰ ਟਰੈਕਟਰ ਹੈ ਬਾਈ ਜੀ। ਟਰੈਕਟਰ ਦੇ ਟਾਇਰ ਹੈਗਾ 70 ਕੁ ਪੈਸੇ। ਇਹ ਮਿੰਟੂ ਸੁਨਾਮ ਦੇ ਟਰੈਕਟਰ ਹੈ ਜੀ, ਮਿੰਟੂ ਸੁਨਾਮ ਦੇ। ਆਪਾਂ ਇਹਦਾ ਟਰੈਕਟਰ ਦਾ ਰੇਟ ਮੰਗਦੇ ਆ 5,35,000, 2017 ਮਾਡਲ ਟਰੈਕਟਰ। ਟਰੈਕਟਰ ਚੰਗੀ ਤਰ੍ਹਾਂ ਤੁਸੀਂ ਝਾਤ ਮਾਰ ਲਓ, T20 tractor ਹੈ, 70 ਕੁ ਪੈਸੇ ਟਰੈਕਟਰ ਦੇ ਟਾਇਰ ਨੇ।
ਸਾਫ ਹੈ ਟਰੈਕਟਰ। ਬਾਕੀ ਤੁਸੀਂ ਬਾਈ ਨਾਲ ਗੱਲ ਕਰ ਲਿਓ, ਜੇ ਕਿਸੇ ਨੂੰ T20 farm track 60 ਚਾਹੀਦਾ ਹੋਵੇ ਤਾਂ ਨੰਬਰ ਬਾਈ ਦਾ ਆਪਾਂ ਤੁਹਾਨੂੰ ਦੇ ਦਾਂਗੇ। ਅੱਗੇ ਬਾਈ ਕੋਲੇ ਇੱਕ ਹੈਗਾ ਸੁਪਰ ਮੈਕਸ 2012 ਮਾਡਲ, 4,05,000 ਟਰੈਕਟਰ ਦਾ ਰੇਟ ਕਰਦਾ ਜੀ। ਟਰੈਕਟਰ ਤੇ ਝਾਤ ਮਾਰ ਲਓ, ਟਾਇਰ ਨਵੇਂ ਆ ਟਰੈਕਟਰ ਨੂੰ, ਚੰਗਾ ਟਰੈਕਟਰ ਹੈਗਾ। ਪੰਜਾਬ ਨੰਬਰ ਦਾ ਟਰੈਕਟਰ, ਕਨੋਪੀ ਕਨੂਪੀ ਲੱਗੀ ਹੈ। 4,05,000 ਬਾਈ ਡਿਮਾਂਡ ਕਰਦਾ। 2012 ਮਾਡਲ ਟਰੈਕਟਰ ਹੈਗਾ। ਸੋ ਵੀਡੀਓ ਨਾਲ ਅਖੀਰ ਤੱਕ ਦੇਖੀ ਚੱਲੋ ਤੇ ਨਾਲ ਦੀ ਨਾਲ ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ ਬਾਈ, ਸਿੱਧਾ ਫੋਨ ਕਰਕੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਅੱਗੇ ਬਾਈ ਕੋਲ ਟਰੈਕਟਰ ਹੈਗਾ ਜੀ 855, 855 ਟਰੈਕਟਰ ਹੈਗਾ, ਕਿਰਲੋਸਕਰ ਇੰਜਨ ਚ ਹੈ, ਟਾਇਰ ਜਮਾ ਨਵੇਂ ਆ MRF ਦੇ, ਟਾਇਰ ਜਮਾ ਨਵੇਂ ਆ MRF ਦੇ, ਕਿਰਲੋਸਕਰ ਇੰਜਨ ਚ 855, 5,15,000 ਰੁਪਇਆ ਡਿਮਾਂਡ ਕਰਦਾ। 2000 ਤੇ 14 ਮਾਡਲ ਟਰੈਕਟਰ ਹੈ। ਟਰੈਕਟਰ ਦਾ ਦੇਖੋ ਰੰਗ ਪਤਾ ਬਹੁਤ ਪੂਰਾ ਸੋਹਣਾ ਟਰੈਕਟਰ ਹੈ, ਰੰਗ ਬੰਦ ਦਾ ਪੂਰਾ ਸੋਹਣਾ। 855, 4 ਲੱਖ ਤੇ 5,15,000, 5,15,000 ਬਾਈ ਡਿਮਾਂਡ ਕਰਦਾ। ਬਾਈ ਕਹਿੰਦਾ ਕਿਰਲੋਸਕਰ ਇੰਜਨ ਹੈ, ਕਿਰਲੋਸਕਰ ਇੰਜਨ ਬਾਈ ਕਹਿੰਦਾ ਦਿਖਾ ਦੀ ਚੰਗੀ ਤਰ੍ਹਾਂ। ਆਹ ਕਿਰਲੋਸਕਰ ਦੀ ਮੋਹਰ ਜੀ ਲੱਗੀ ਹੋਈ ਹੈ ਜੀ। ਤੁਸੀਂ ਟਰੈਕਟਰ ਦਾ ਚੰਗੀ ਤਰ੍ਹਾਂ ਦੇਖ ਕੇ ਬਾਈ ਨਾਲ ਸਿੱਧਾ ਸੰਪਰਕ ਕਰ ਲਿਓ, ਬਾਈ ਦਾ ਫੋਨ ਨੰਬਰ ਤੁਹਾਨੂੰ ਦੇਵਾਂਗੇ ਜੀ। ਅੱਗੇ ਇਹ ਟਰੈਕਟਰ ਜੀ। ਅੱਗੇ ਬਾਈ ਕੋਲ ਹੈਗਾਗਾ DI 60 MM super, MM super 2013 model ਹੈ, 3,75,000 ਰੁਪਇਆ ਟਰੈਕਟਰ ਦੀ ਬਾਈ ਡਿਮਾਂਡ ਕਰਦਾ ਹੈਗਾ। ਟਰੈਕਟਰ ਸੋਹਣਾ ਹੈਗਾ, 3,75,000 ਬਾਈ ਡਿਮਾਂਡ ਕਰਦਾ। ਸੋਨਾਲੀਕਾ MM ਸੁਪਰ ਹੈ ਜੀ ਟਰੈਕਟਰ, ਤਿੰਨ ਸਿਲੰਡਰ ਵਾਲਾ। ਇਹ ਟਰੈਕਟਰ ਤੇ ਬਾਈ ਮੇਰੇ ਹਿਸਾਬ ਨਾਲ 3 ਲੱਖ ਦੇ ਲਗਭਗ ਲੋਨ ਵੀ ਹੋ ਜੂ। 3,75,000 ਬਾਈ ਡਿਮਾਂਡ ਕਰਦਾ ਹੈਗਾ, 13 ਮਾਡਲ ਟਰੈਕਟਰ ਹੈ। ਟਰੈਕਟਰ ਚੰਗੀ ਤਰ੍ਹਾਂ ਤੁਸੀਂ ਦੇਖ ਲਓ ਇਹ, ਕਿਉਂਕਿ ਇਹਨੂੰ ਕਿਰਾਏ ਵਾਲੇ ਭਰਾ ਜਿਹੜੇ ਬਹੁਤ ਪਸੰਦ ਕਰਦੇ ਆ। ਅੱਗੇ ਬਾਈ ਕੋਲ ਹੈਗਾ 2017 model special edition, special edition tractor ਹੈ ਜੀ। ਟਾਇਰ ਨਵੇਂ ਵਰਗੇ ਨੇ, ਚੰਗਾ ਟਰੈਕਟਰ ਹੈਗਾ। ਸਪੈਸ਼ਲ ਐਡੀਸ਼ਨ 3630, 6,95,000 ਬਾਈ ਡਿਮਾਂਡ ਕਰਦਾ ਟਰੈਕਟਰ ਦੀ, 6,95,000 ਡਿਮਾਂਡ ਕਰਦਾ। ਡੈਕ ਲੱਗਿਆ ਹੋਇਆ, ਓਰੀਜਨਲ ਛਤਰੀ ਜਿਹੜੀ ਕਨੋਪੀ ਨਾਲ ਆਉਂਦੀ ਹੈ ਕਿ 36 ਦੀ ਸਪੈਸ਼ਲ ਐਡੀਸ਼ਨ ਦੇ ਉਹ ਨਾਲ ਹੈ। ਨਵੇਂ ਵਰਗੇ MRF ਸ਼ਕਤੀ ਲਾਈਫ ਦੇ ਟਾਇਰ ਹੈਗੇ ਪੂਰੇ ਚੰਗੇ। ਬਾਡੀ ਲਾਈਨ ਦਾ ਟਰੈਕਟਰ ਸੋਹਣਾ ਹੈਗਾ। ਟੱਚਿੰਗ ਫਚਿੰਗ ਕੀ ਕਹਿਣਾ, ਜੇ 5% ਕੋਈ ਹੋਈ ਹੋਵੇ ਤਾਂ ਬਾਕੀ ਓਰੀਜਨਲ ਪੇਂਟ ਦਾ ਹੀ ਟਰੈਕਟਰ ਹੈਗਾ, ਸਪੈਸ਼ਲ ਐਡੀਸ਼ਨ 3730। ਤੇ ਬਾਈ ਦਾ ਦੋਨੋਂ ਦਿੰਦੇ ਆ ਨੰਬਰ ਕਰਾਉਣਾ, ਨਾਲੇ ਗੱਲਬਾਤ ਬਾਈ ਨਾਲ। ਮਿੰਟੂ ਕੀ ਹਾਲ ਆ ਬਾਈ?
ਠੀਕ ਆ ਬਾਈ।
ਮਿੰਟੂ ਕੀ ਹਾਲ ਆ ਬਾਈ?
ਠੀਕ ਆ ਜੀ, ਵਧੀਆ ਜੀ।
ਬਾਈ ਕਿਹੜਾ ਪਿੰਡ ਕਿਹੜਾ ਮਿੰਟੂ ਆਪਣਾ?
ਆਪਾਂ ਪਿੰਡ ਹੈਗਾ ਜੀ ਸੁਨਾਮ।
ਹਾਂ,
ਹਾਂਜੀ,
ਸੁਨਾਮ, ਸੰਗਰੂਰ ਡਿਸਟ੍ਰਿਕਟ ਦਾ ਸ਼ਹਿਰ ਹੈ ਸੁਨਾਮ।
ਹਾਂ, ਸੰਗਰੂਰ ਡਿਸਟ੍ਰਿਕਟ ਦਾ ਸ਼ਹਿਰ ਆ ਜੀ। ਹਾਂ ਜੀ, ਹਾਂ।
ਠੀਕ ਹੈ ਮਿੰਟੂ, ਆ ਜਿਹੜੇ ਟਰੈਕਟਰ ਆਪਣੇ ਬਾਈ ਦਿਖਾਏ ਆ, ਤੇਰਾ ਪਹਿਲਾਂ ਫੋਨ ਨੰਬਰ ਬੋਲ ਦੇ,
ਫੋਨ ਨੰਬਰ ਹੈਗਾ ਜੀ 70094 70256 ਜੀ।
ਉੱਚੀ ਬੋਲ ਮਾੜਾ ਜਿਹਾ।
70094 70256 ਜੀ।
70094 70256 ਬਾਈ ਦਾ ਮੋਬਾਈਲ ਨੰਬਰ ਹੈ, ਮਿੰਟੂ ਬਾਈ ਦਾ ਨਾਂ ਹੈ।
ਹਾਂ
ਅੱਜ ਜਿਹੜੇ ਤੇਰੇ ਟਰੈਕਟਰ ਸਾਰੇ 4-5 ਟਰੈਕਟਰ ਦਿਖਾਇਆ, ਕਿੰਨੀ ਛੂਟ ਕਰ ਦੇਗਾ ਬਾਈ?
ਹੈ ਜੀ, ਇਹਨਾਂ ਚੋਂ ਕਰ ਦਾਂਗੇ ਸਾਰਿਆਂ ਚੋਂ ਜੀ, ਆਪਾਂ ਤੁਹਾਨੂੰ 50,000 ਦੀ ਛੂਟ ਕਰ ਦਾਂਗੇ ਜੀ।
ਕਿੰਨੇ ਛੂਟ ਕਰ ਟਰੈਕਟਰ ਮਗਰ?
ਹਾਂ, ਸਾਰੇ ਤਿੰਨੇ ਚਾਰੇ ਟਰੈਕਟਰਾਂ ਚੋਂ ਪੰਜ
ਲੈ, ਤਿੰਨੇ ਚਾਰੇ ਟਰੈਕਟਰਾਂ ਤੋਂ ਕੋਈ ਟਰੈਕਟਰ ਮਗਰ ਕਰ ਤੂੰ, ਟਰੈਕਟਰ ਮਗਰ 50,000 ਹੋ ਜਾਂਦੇ, ਦੇਖੀ ਹੋ ਆ ਜਾਂਦੇ।
10 10 10 ਹਜ਼ਾਰ, 10-10 ਹਜ਼ਾਰ ਦੀ ਛੂਟ ਕਰਾਂਗੇ ਜੀ।
10-10,000 ਦੀ ਛੂਟ ਕਰਦਾ ਜੀ।
ਹਾਂ ਜੀ।
ਠੀਕ ਹੈ ਬਾਈ, ਵੀਡੀਓ ਦੇਖ ਕੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਨਾਲ ਦੀ ਨਾਲ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰਾਂ ਨੂੰ ਖਰੀਦ ਸਕਦੇ ਹੋ। ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਧੰਨਵਾਦ ਆ ਸਾਰੇ ਸੱਜਣਾਂ ਦਾ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।